ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਾਰੇ ਵੀਰਾਂ ਨੂੰ।
ਕਿਵੇਂ ਆ?
ਠੀਕ ਆ ਜੀ। ਅੱਜ ਛੱਡਾਂਗੇ ਆਪਾਂ ਜਾਨਵਰ।
ਲਓ ਜੀ, ਜਾਨਵਰ ਛੱਡਣ ਲੱਗੇ ਆ ਕਿ 12 ਵੱਜਣ ਵਾਲੇ, ਪਰ ਦਿਨ ਨਹੀਂ ਸਾਫ਼ ਬਾਈ। ਉਡਾਰੀ ਕਰਾਈਏ ਯਾਰ, ਕਈ ਦਿਨ ਹੋ ਗਏ ਤੇ ਰਹਿ ਜਾਣਾ, ਇਹਨਾਂ ਨੇ ਝੜ ਜਾਣਾ।
ਉਡਾ ਕੇ ਦੇਖੀਏ।
ਹਾਂ, ਲਿਆਓ ਬਈ, ਇਹ ਚਾਰ ਕੱਢਾਂਗੇ ਵੀਰੇ। ਇੱਕ ਆਹ ਕੱਲ੍ਹ ਉਂਝੋਂ ਨਿਕਲ ਕੇ ਉੱਡ ਗਿਆ ਜਿਹੜਾ ਸਾਰਿਆਂ ਨਾਲੋਂ ਪਰੇ ਆ।
ਤੇ ਬਾਈ ਪਤਾ ਕੀ ਹੋਇਆ?
ਇਹਨੂੰ ਹੁਣ ਬਦਾਮ ਪਾ ਦਿੰਨੇ ਆ। ਇਹ ਨੌਵੀਂ ਔਰ 10ਵੀਂ ਕੰਨੀ ਝਾੜੀ ਫਿਰਦਾ।
ਤੇ ਇੱਕ ਆਪਣੀ ਸ਼ਾਹ
ਲਿਆ ਬਈ, ਕੱਢੀਏ ਇਹਨਾਂ ਨੂੰ। ਲਓ ਜੀ ਬਾਈ ਜੀ, ਆਹ ਬੱਚਾ ਛੱਡਣ ਲੱਗਿਆ ਹੁਣ, ਦੇਖਦੇ ਆ ਕਿਆ ਕੁ ਵਜਾਉਂਦਾ। ਲਓ ਜੀ, ਬਹਿ ਗਿਆ ਛਤਰੀ ਤੇ, ਦੇਖਦੇ ਆ ਕਦ ਕੁ ਉਡੂ ਹੁਣ। ਲਿਆਓ ਬਈ, ਇਹਨੂੰ ਦੂਆ ਲਈਏ।
ਹਾਂਜੀ।
ਇੱਕ ਆਹ ਛੱਡਣਾ ਅਰਸ਼ ਕਹਿੰਦਾ ਇਹਨੂੰ ਬੰਨ੍ਹ ਕੇ ਛੱਡ ਵੀ, ਪਹਿਲਾਂ ਮਾੜਾ ਜਿਹਾ ਬੰਨ੍ਹ ਦੇ ਜਾਲ ਤੇ।
ਹਾਂਜੀ।
ਇਹ ਬੜੀਆਂ ਛੋਟੀਆਂ ਕੰਨੀਆਂ ਝਾੜ ਗਿਆ ਵੀਰੇ, ਕੋਈ ਨਹੀਂ, ਚੱਲ ਇਹਨੂੰ ਆਪਾਂ ਬੰਨ੍ਹਦੇ ਹਾਂ, ਗਝਾ ਤਾਂ ਲਈਏ ਐਤਕੀ ਵਧੀਆ ਤਰੀਕੇ ਨਾਲ। ਇਹ ਤਾਂ ਆਉਣ ਲੱਗ ਗਿਆ ਜਾਲ ਤੇ, ਫਿਰ ਖੁੱਲ੍ਹ ਕੇ ਗਿੱਝ ਜੂ। ਲੈ ਬੰਨ੍ਹ ਦਈਏ ਵੀਰੇ ਇਹਨੂੰ। ਲੈ ਵੀਰੇ, ਇੱਕ ਇਹਨੂੰ ਬੰਨ੍ਹਦੇ ਆ ਉੱਤੇ, ਉਹ ਉਡਾਇਆ ਜਿਹੜਾ ਬੱਚਾ, ਉਹ ਛਤਰੀ ਤੇ ਆਉਂਦਾ, ਨਾਲ ਇਹਦੇ ਇੱਕ ਹੋਰ ਬੰਨ੍ਹਦੇ ਆ, ਦੋਏ ਬੰਨ੍ਹਦੇ ਆ। ਲਓ ਬਾਈ, ਕੱਢੀਏ ਖੁੱਡੇ ਚੋਂ ਜਾਨਵਰ। ਜਿਹੜਾ ਬੰਨ੍ਹਣਾ ਬੱਚਾ ਕਿੱਥੇ ਆ ਇਹ? ਉਹ ਵਾਹਿਗੁਰੂ ਮਾਲਕਾ, ਥੱਲੇ ਹੀ ਹੁੰਦਾ, ਉੱਪਰ ਤਾਂ ਜਾਂਦਾ ਨਹੀਂ। ਉਹ ਬੈਠਾ ਥੱਲੇ। ਲੈ ਬਾਈ, ਮੈਂ ਚੱਕ ਲਾਂ ਉਹਨੂੰ। ਦੇਖ ਲੈ ਜੀ। ਉਹ ਬੈਠਾ ਵੀਰੇ, ਉਹ ਪਰੇ ਚਲੇ ਗਿਆ ਉਹਦੇ, ਉਹ ਜਿਹੜੀ ਕਬੂਤਰੀ ਵੱਢਣ ਲੱਗੀ ਤੀ ਉਹ। ਆਹ ਬੱਚਾ ਬਾਈ ਘੱਟ ਗੇੜੇ ਪਵਾਏ ਨੇ ਇਹਦੇ, ਦੇਖਦੇ ਆ। ਝੜ ਤਾਂ ਖਾਸਾ ਗਿਆ, ਤਿੰਨ ਤਿੰਨ ਕੰਨੀਆਂ ਹੀ ਰਹਿੰਦੀਆਂ ਨੇ। ਲਓ ਜੀ, ਲਓ ਜੀ, ਗਿਆ। ਵਾਹਿਗੁਰੂ ਸਤਿਨਾਮ ਮਾਲਕਾ ਭਲੀ ਕਰੀਂ। ਆ ਗਿਆ ਜੀ। ਲੈ ਵੀਰੇ, ਦੂਆ ਵੀ ਬੰਨ੍ਹ ਕੇ ਛਤਰੀ ਚੱਕ ਦੀ ਯਾਰ। ਲੈ ਬਾਈ, ਇਹਨੂੰ ਬੰਨ੍ਹ ਕੇ ਯਾਰ ਬਿਠਾਈਏ ਬੱਚੇ ਨੂੰ। ਲਓ ਜੀ, ਇਹਨਾਂ ਦੀ ਟ੍ਰੇਨਿੰਗ ਕਰਾਉਂਦੇ ਆ, ਦੇਖਦੇ ਆ। ਆਉਂਦੀ ਤਾਂ ਸਿੱਧੀ ਆ, ਵਾਹਿਗੁਰੂ ਰੱਖੇ ਸੁੱਖ। ਤੇ ਲੱਗ ਜੂ ਪਤਾ ਆਪਾਂ ਨੂੰ ਕੀ ਕਰਦੀ ਆ। ਇਹਨੂੰ ਉਡਾਉਣਾ ਅੱਜ ਆਪਾਂ। ਇਹ ਬਾਪੂ ਦੇਵ ਬਰਨਾਲੇ ਵਾਲੇ ਦੀ ਪੱਠੀ ਆ ਵੀਰ। ਉਹ ਵਾਹਿਗੁਰੂ ਮਾਲਕਾ ਭਲੀ ਕਰੀਂ ਦਾਤਿਆ। ਲਓ ਜੀ, ਲੈ ਬਾਈ ਹੁਣ ਦੇਖੀਏ ਖੋਲ੍ਹ ਕੇ ਇਹਨੂੰ। ਉਹ ਵੀਰੇ, ਇੱਕ ਆ ਇਹਦੀ ਟ੍ਰੇਨਿੰਗ ਕਰਾਉਂਦੇ ਆ, ਦੇਖਦੇ ਆ, ਮਾਲਕ ਕਰੇ ਭਲੀ। ਵਾਹਿਗੁਰੂ ਸਤਿਨਾਮ। ਇਹ ਬੱਚਾ ਜਿਹੜਾ ਉਦਣ ਉੱਡ ਗਿਆ ਸੀ ਉਹ ਆ, ਖੁੱਲ੍ਹ ਕੇ ਉੱਡ ਗਿਆ ਸੀਗਾ, ਛੱਡਿਆ ਨਹੀਂ ਸੀ ਪੰਜਵੀਂ ਕਲੀ 'ਚ, ਉਦਣ ਦਿਖਾਇਆ ਨਹੀਂ ਬਾਈ ਆਪਾਂ ਵੀਡੀਓ 'ਚ। ਲੈ ਬਾਈ, ਇਹਦੀ ਕਰਾ ਦਈਏ ਟ੍ਰੇਨਿੰਗ।
ਲਿਆਓ ਜੀ, ਇਹਨੂੰ ਵੀ ਖੋਲ ਦਈਏ ਵੀਰੇ, ਹੁਣ ਦੇਖਦੇ ਹਾਂ ਖੋਲ ਕੇ ਛੱਡ ਕੇ ਇੱਕ ਰਹਿ ਗਈ। ਬਾਈ ਖੋਲਤੀ ਰੱਸੀ ਇਹਨੂੰ, ਦੇਖਦੇ ਹਾਂ ਬਹਿ ਜਾਵੇ। ਵਾਹਿਗੁਰੂ ਸਤਨਾਮ। ਲਓ ਜੀ, ਲਓ ਜੀ, ਬਹਿ ਗਿਆ।
ਆਹ ਤਾਂ ਬਹਿ ਗਿਆ ਆਪਣਾ ਸਿੱਧਾ
ਅੱਧਾ ਪੌਣਾ ਘੰਟਾ ਲਾ ਕੇ ਬਹਿ ਗਿਆ। ਹੁਣ ਇਹਨੂੰ ਕੱਢਾਂਗੇ ਰੋਜ਼।
ਸਿੱਧਾ ਜਮਾਂ ਹੀ।
ਲਿਆਓ ਛੱਡੀਏ। ਲਓ ਜੀ, ਭਰਾ ਕਬੂਤਰ ਸਿੱਧਾ ਨਹੀਂ ਆਉਂਦਾ ਇਹਦਾ, ਹੁਣ ਜੋੜਾ ਪਾ ਕੇ ਇਹਨੂੰ ਉਡਾਵਾਂਗੇ। ਆ ਲਓ, ਜੋੜਾ ਪਾਉਣ ਲੱਗ ਗਿਆ। ਇਹ ਤੋਂ ਬਾਅਦ ਚ ਇਹਨੂੰ ਉਡਾਉਣੇ ਆ। ਇਹ ਦੂਏ ਉਡਾ ਦਈਏ। ਲਓ ਜੀ, ਲਓ ਜੀ, ਉਡਾ ਤੇ ਦੋਏ ਆਪਾਂ। ਇੱਕ ਆ ਫਿਰਦਾ ਆ ਦੇ, ਇੱਕ ਆ ਫਿਰ ਆ ਵੀ ਖੋਲ ਦਈਏ। ਲਿਆਓ ਜੀ, ਇਹਨੂੰ ਵੀ ਉਡਾਉਣ ਲੱਗਿਆ ਵੀਰੇ। ਵਾਹਿਗੁਰੂ ਸਤਨਾਮ। ਚਲੋ ਜੀ, ਤਿੰਨ ਛੱਡ ਤੇ ਆਪਾਂ, ਹੁਣ ਦੇਖਦੇ ਹਾਂ ਬਾਈ ਜੀ। ਲੋ ਆ ਜਮਾਂ ਹੀ ਜਾਲ ਤੇ ਬਹਿੰਦਾ ਬਹਿੰਦਾ ਸਾਲੇ ਨੇ ਪੈਰ ਕੱਢ ਕੇ ਇੱਥੇ ਲਾਉਂਦਾ ਸੀ, ਮੈਂ ਗਾਹਾਂ ਆ ਗਿਆ, ਉਰੇ ਬਹਿ ਗਿਆ। ਚੱਲ ਕੋਈ ਨਹੀਂ, ਹੋ ਜੂ ਸਿੱਧਾ।
ਆਏ ਮਾਰੇ ਬੋਲ ਮਾਰ ਮਾਰ ਥੱਕ।
ਇਹ ਕਾਣੇ ਵਾਲਾ ਵੀਰੇ ਜਿਹੜਾ ਦੋ ਤਿੰਨ ਦਿਨ ਆਇਆ ਨਹੀਂ ਸੀ, ਉਹ ਬਚਾ।
ਬੋਲ ਮਾਰ।
ਲਓ ਜੀ, ਆ ਤਾਂ ਉਰੇ ਆ ਕੇ ਬਹਿ ਗਿਆ ਡੋਲੀ ਤੇ।
ਆਇਆ ਆਇਆ।
ਇਹ ਬਾਹਲੇ ਡੋਲੀਆਂ ਦੇ ਪੱਕੇ ਹੁੰਦੇ ਨੇ। ਕਿਉਂ ਆਪਾਂ ਬਦਾਮ ਬਦੂਮ ਇਹ 'ਚ ਪਾਉਂਦੇ ਹਾਂ, ਹੁਣ ਉਹ 'ਚ ਪਾਇਆ ਕਰਾਂਗੇ। ਲਿਆ ਬਾਈ, ਦੇਖੀਏ ਇਹਨੂੰ ਫੜ ਕੇ। ਕੱਲ੍ਹ ਇਹਦਾ ਭਾਈ ਉੱਡ ਗਿਆ, ਉਹ ਥੱਲੇ ਬੈਠਾ ਜਿਹੜਾ ਆਹ ਦੇ ਵਿੱਚ ਆਹੋ ਡੰਡੇ ਜਿਹੇ ਤੇ, ਇਹ ਵੀ ਡੋਲੀ ਤੇ ਆਇਆ।
ਹੌਲੀ ਬੋਲ।
ਲਿਆ ਦੇਖੀਏ ਫੜ ਕੇ। ਚੁਸਤ ਬਾਹਲੇ ਨੇ, ਇੱਕ ਤਾਂ ਇਹ ਹੱਥ ਨਹੀਂ ਲਵਾਉਂਦੇ।
ਸ਼ਾਇਦ ਉੱਡਣ ਦੇ ਚਾਂਸ ਹੈਗੇ ਡੈਡੀ। ਇਹ ਉਹਨਾਂ ਚੋਂ ਥੋੜਾ ਜਿਹਾ ਆਇਆ ਆਇਆ।
ਸਾਲਾ ਕਿੱਥੇ ਬਹਿ ਗਿਆ, ਨਾ ਉਤਰੇ, ਨਿਕਲ ਗਿਆ ਜੀ। ਲਓ ਲਓ ਜੀ,
ਲੋ ਜੀ, ਇਹ ਵੀ ਫੜ ਲਿਆ, ਬੜਾ ਚਾਵਲ ਦਾ ਦੀ ਨਾ।
ਦੂਜੀ ਵਾਰੀ ਜੇ ਚੱਕ ਲਿਆ। ਪਹਿਲੀ ਵਾਰੀ ਚ ਬਾਈ ਫੋਨ ਤੇ ਹੱਥ 'ਚ ਤਾਂ ਨਹੀਂ ਲੋਟ ਆਇਆ।
ਦੋ ਹੀ ਹੱਥਾਂ ਨਾਲ ਫੜ ਲਿਆ ਫਿਰ।
ਯਾਰ ਸਿਆਪਾ ਹੀ ਆ ਨੋਨੀ ਡੋਲੀ ਵਾਲਾ। ਇਹਦੇ ਰੰਗ ਲਾਈਏ, ਨਾਲੇ ਠੱਲ ਪਾਈਏ, ਹਨਾ?
ਹਾਂ।
ਆਪਾਂ ਡੋਲੀ ਇੱਥੇ ਗੱਭੇ ਕਰਕੇ ਇਹਦੀਆਂ ਡਾਰੀਆਂ ਕਰਾ ਲਿਆ ਕਰਨੀਆਂ ਨੇ, ਹਨਾ?
ਹਾਂ ਹਾਂ, ਬੋਲ ਬੋਲ, ਤੇਰਾ ਗੁੱਛਾ ਮਾਰਦਾ ਉਹ ਦੇਖ, ਤੂੰ ਦੇਖਿਆ ਹੀ ਆ।
ਉਹ ਤੇ ਨਹੀਂ ਆਉਂਦਾ ਜਾਲ ਤੇ। ਹਾਂ ਚੱਲ ਕੋਈ ਨਹੀਂ, ਲਿਆ ਬਾਈ ਛੱਡੀਏ ਇਹਨੂੰ, ਪਾਈਏ ਬਦਾਮ ਇਹਨਾਂ ਨੂੰ।
ਬੋਲ ਤੇ
ਲਓ ਜੀ, ਬੱਦਲ ਹੋ ਗਿਆ ਫੇਰ ਬਹੁਤ ਦੁਬਾਰਾ।
ਕਾਫੀ ਇੱਕ ਵਾਰ
ਇੱਕ ਆ ਫਿਰਦਾ ਸਾਡਾ, ਇੱਕ ਉਹ ਨਵੀਂ ਕਬੂਤਰੀ ਸਾਹਮਣੇ ਆ ਦੇ ਬੈਠੀ, ਆ ਦੇ।
ਨਿਗਾਹ ਰੱਖੀ ਬੈਠਾ ਤੇ।
ਆ ਦੇ ਬੈਠੀ। ਤੇ ਇੱਕ ਕਬੂਤਰ ਨਹੀਂ ਦੀਂਦਾ ਵੀਰੇ, ਕਿੱਧਰ ਉਹ ਇੱਧਰ ਯਾਰ ਬਾਹਲਾ ਜ਼ੋਰ ਜਿਹਾ ਲਾ ਕੇ ਗਿਰ ਗਿਆ ਕਾਂਤ ਵਾਲਾ।
ਆ ਗਿਆ ਇੱਕ। ਆਇਆ ਆਇਆ।
ਇਹ ਤਾਂ ਫਿਰਦਾ। ਲਿਆਓ ਜਾਨੂੰ ਮੈਂ ਵੱਡੇ ਕਬੂਤਰ ਬਾਈ ਕੱਢ ਦਈਏ ਬਾਹਰ ਆ, ਦੋ ਤਾਂ ਫਿਰਦੇ ਨੇ, ਦੂਏ ਵੀ ਕੱਢ ਦਈਏ।
ਰਹਿਣ ਦੇ।
ਆ ਗਿਆ ਬੱਚਾ, ਬਿਠਾ ਲਈਏ ਵੀਰੇ ਪਹਿਲਾਂ, ਫੇਰ ਕੱਢਾਂਗੇ।
ਆਇਆ ਆਇਆ ਆਇਆ।
ਲੈ ਮੈਂ ਲਾ ਲਵਾਂ ਯਾਰ।
ਮਾਰ।
ਲਓ ਜੀ, ਆ ਗਿਆ ਕਾਂਤ ਵਾਲਾ ਵੀ ਨੋਨੀ ਦਾ। ਨੋਨੀ ਕਿੱਥੇ ਕਾ? ਆ ਦੇ ਦੇ, ਆ ਦੇ, ਆ ਦੇ ਫਿਰਦਾ ਜੀ।
ਆਇਆ।
ਲੈ ਬਾਈ ਲਾ ਲਈਏ ਇਹਨੂੰ। ਲਓ ਜੀ, ਇੱਕ ਤਾਂ ਆ ਫਿਰਦਾ ਉਰੇ ਵੀਰੇ, ਆ ਦੇ ਫਿਰਦਾ ਉਰੇ, ਇਹ ਜ਼ੂਮ ਕਰਕੇ ਆਊਗਾ। ਚਾ ਆ ਗਿਆ ਕਾਂਤ ਵਾਲਾ ਤਾਂ ਇੱਥੇ ਨੀਵਾਂ ਹੀ ਫਿਰਦਾ ਸੀ।
ਇੱਧਰ ਆ ਵੀਰੇ।
ਬਹਿ ਗਿਆ ਕਿਤੇ ਨਾ ਉਹ। ਲਓ ਜੀ, ਆ ਗਿਆ ਕਾਂਤ ਵਾਲਾ ਆਪਣਾ, ਬਾਹਲਾ ਚੰਗਾ ਕਬੂਤਰ ਆ ਬਾਈ ਇਹ। ਆ ਲਓ, ਇੱਕੋ ਆ ਵੀਰੇ ਬਚਾ, ਆਪਾਂ ਮਿਸ ਪਾਈ ਤੀ ਕਬੂਤਰ ਲਿਆ ਕੇ ਮੁੰਡੇ ਤੋਂ। ਇੱਕੋ ਬਚਾ ਇਹ ਚਿੱਟੀਆਂ ਅੱਖਾਂ ਦਾ। ਬਹੁਤ ਜ਼ੋਰ ਮਾਰਿਆ ਪਹਿਲਾਂ ਹੀ, ਜਦ ਉੱਡਦਾ ਸੀ ਨਾ ਉੱਪਰ ਹੋ ਕੇ ਥੋੜੀ ਜਿਹੀ ਆਪਣੇ ਦੋ ਕੁ ਘਰਾਂ ਜੋਗੀ ਜਗ੍ਹਾ 'ਚ ਖੜ ਗਿਆ ਤੀ ਆ ਜਾਂਦਾ। ਹੁਣ ਤਾਂ ਇਹਨੂੰ ਬੈਠ ਨਹੀਂ ਹੁੰਦਾ, ਪੈਰ ਨਹੀਂ ਖੁੱਲਦੇ ਇਹਦੇ। ਲਓ ਬਾਈ ਜੀ, ਬਦਾਮ ਰੱਖ ਦਈਏ ਤੇ ਹੁਣ ਉਦੋਂ ਬਾਅਦ 'ਚ ਯਾਰ ਵੀਡੀਓ ਬਣਨੀ ਨਹੀਂ ਫੇਰ ਨਾ, ਤੀਆਂ ਜੀਆਂ ਲਾਈਆਂ ਨੇ, ਉਹ ਗਾਣੇ ਗੁਣੇ ਦਾ ਕੋਈ ਇਸ਼ੂ ਨਾ ਆ ਜਾਵੇ ਤਾਂ ਕਰਕੇ। ਚੰਗਾ ਬਾਈ, ਸਤਿ ਸ਼੍ਰੀ ਅਕਾਲ।